ਅਸੀਂ ਆਪਣੀ ਕਾਰ ਦੇ ਵਿੱਚ ਕਿਤੇ ਜਾ ਰਹੇ ਹਾਂ, ਪਿੱਛੋਂ ਕੋਈ ਹੋਰ ਕਾਰ ਜਿਹੜੀ ਹੈ ਆ ਕੇ ਸਾਡੀ ਕਾਰ ਦੇ ਵਿੱਚ ਵੱਜਦੀ ਹੈ, ਤਾਂ ਅਸੀਂ ਕਰਦੇ ਕੀ ਹਾਂ? ਆਪਣੀ ਕਾਰ ਦੇ ਵਿੱਚੋਂ ਉਤਰਦੇ ਹਾਂ, ਚੈੱਕ ਕਰਦੇ ਹਾਂ ਕਿ ਸਾਡੀ ਕਾਰ ਨੂੰ ਜਾਂ ਦੂਸਰੀ ਕਾਰ ਨੂੰ ਡੈਮੇਜ ਕਿੰਨਾ ਕੁ ਹੋਇਆ। ਉਸ ਤੋਂ ਬਾਅਦ ਜਿਹੜੇ ਦੋ ਡਰਾਈਵਰਸ ਹੁੰਦੇ ਨੇ ਦੋਨਾਂ ਕਾਰਾਂ ਦੇ, ਉਹ ਆਪਸ ਦੇ ਵਿੱਚ ਇਨਫੋਰਮੇਸ਼ਨ ਐਕਸਚੇਂਜ ਕਰਦੇ ਨੇ ਤੇ ਪੁਲਿਸ ਨੂੰ ਕਾਲ ਕਰਦੇ ਨੇ। ਬੇਸਿਕਲੀ ਇਹੀ ਪ੍ਰੋਸੀਜਰ ਹੈ। ਲੇਕਿਨ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਇੱਕ ਕੇਸ ਜਿਹੜਾ ਹੈ ਉਹ ਸਾਹਮਣੇ ਜਨਤਾ ਦੇ ਲੈ ਕੇ ਆ ਰਹੇ ਨੇ। ਉਹ ਉਹ ਕਹਿੰਦੇ ਬਰੈਂਪਟਨ ਦੀ ਗੱਲ ਹੈ ਜੀ, ਚਾਰ ਸੌ ਇੱਕ ਦੇ ਉੱਪਰ, ਫਰੀਵੇ ਦੇ ਉੱਪਰ ਪਰ ਆਰਾਮ ਦੇ ਨਾਲ ਇੱਕ ਵਿਅਕਤੀ ਆਪਣੀ ਕਾਰ ਦੇ ਵਿੱਚ ਜਾ ਰਿਹਾ ਸੀ, ਪਿੱਛੋਂ ਇੱਕ ਲਾਲ ਰੰਗ ਦੀ ਕਾਰ ਉਹਦੀ ਕਾਰ ਦੇ ਵਿੱਚ ਆ ਕੇ ਵੱਜੀ ਪਿਛਲੇ ਪਾਸੇ। ਉਹ ਵਿਅਕਤੀ ਨੇ ਆਪਣੀ ਕਾਰ ਨੂੰ ਪੁੱਲ ਕੀਤਾ। ਪੁੱਲ ਕਰਕੇ ਉਸਨੇ ਆਪਣੀ ਕਾਰ ਦੇ ਉੱਤੇ ਹੋਏ ਡੈਮੇਜ ਨੂੰ ਚੈੱਕ ਕਰਨ ਵਾਸਤੇ ਜਦੋਂ ਉਹ ਬਾਹਰ ਨਿਕਲਿਆ, ਰੈੱਡ ਕਾਰ ਦੇ ਵਿੱਚੋਂ ਦੋ ਤੋਂ ਤਿੰਨ ਵਿਅਕਤੀ ਕਹਿੰਦੇ ਉਹ ਬਾਹਰ ਨਿਕਲੇ। ਉਹਨਾਂ ਦੇ ਮਾਸਕ ਪਾਏ ਹੋਏ ਸੀਗੇ। ਇੱਕ ਵਿਅਕਤੀ ਜਿਹੜਾ ਹੈ ਉਹਦੇ ਕੋਲੇ ਨਾਈਫ ਸੀ ਔਰ ਦੂਸਰੇ ਦੇ ਕੋਲੇ ਹੈਂਡਗਨ ਸੀ। ਉਹਨਾਂ ਨੇ ਜਿਹੜਾ ਪਹਿਲੀ ਕਾਰ ਵਾਲਾ ਪੈਸੇਂਜਰ ਸੀ ਉਹਨੂੰ ਲੁੱਟਿਆ, ਜਿੰਨੇ ਉਹਦੇ ਕੋਲ ਪੈਸੇ ਸੀ, ਜੋ ਵੀ ਉਹਦੇ ਕੋਲੇ ਸੀ, ਉਹ ਸਾਰਾ ਕੁਝ ਲੈ ਕੇ ਆਪਣੀ ਰੈੱਡ ਕਾਰ ਦੇ ਵਿੱਚ ਬੈਠ ਕੇ ਉਹ ਸਾਰੇ ਲੁਟੇਰੇ ਜਿਹੜੇ ਨੇਗੇ ਉਹ ਭੱਜ ਗਏ। ਉਸ ਤੋਂ ਬਾਅਦ ਇਹ ਜਿਹੜਾ ਅਹ, ਜਿਹੜਾ ਵਿਕਟਮ ਹੈ, ਵਿਕਟਮ ਨੇ ਪੁਲਿਸ ਡਿਪਾਰਟਮੈਂਟ ਨੂੰ ਕਾਲ ਕੀਤੀ, ਪੁਲਿਸ ਡਿਪਾਰਟਮੈਂਟ ਉੱਥੇ ਪਹੁੰਚੀ। ਲੇਕਿਨ ਹੁਣ ਸਰਜੈਂਟ ਟੈਡ ਡੰਗਲੋ ਡੰਗਲੋਮੈਨ, ਉਹਨਾਂ ਨੇ ਕਿਹਾ ਹੈਗਾ, ਟੈਡ ਕਹਿੰਦੇ ਜੋ ਵੀ ਇੱਕ ਆਮ ਨਾਗਰਿਕ ਕਰਦਾ ਉਹੀ ਇਸ ਵਿਅਕਤੀ ਨੇ ਕੀਤਾ। ਵਿਅਕਤੀ ਦਾ ਨਾਮ ਨਹੀਂ ਦੱਸਿਆ ਗਿਆ ਜੀ ਹਲੇ। ਉਹ ਕਹਿੰਦੇ ਉਹਨੇ ਸੇਮ ਪ੍ਰੋਸੀਜਰ ਕੀਤਾ ਹੈਗਾ, ਕਿਉਂਕਿ ਨਿਕਲ ਕੇ ਤੁਸੀਂ ਆਪਣੀ ਕਾਰ ਚੈੱਕ ਕਰਨੀ ਹੈ, ਉਸ ਤੋਂ ਬਾਅਦ ਤੁਸੀਂ ਇਨਫੋਰਮੇਸ਼ਨ ਐਕਸਚੇਂਜ ਕਰਨੀ ਹੈ, ਪੁਲਿਸ ਡਿਪਾਰਟਮੈਂਟ ਨੂੰ ਕਾਲ ਕਰਨੀ ਹੈ। ਲੇਕਿਨ ਇਸ ਕੇਸ ਦੇ ਵਿੱਚ ਕਹਿੰਦੇ ਕੁਝ ਵੱਖਰਾ ਹੀ ਹੋ ਗਿਆ। ਐਨੀ ਹਾਊ, ਕੁਝ ਕਿਹਾ ਨਹੀਂ ਜਾ ਸਕਦਾ ਜੀ, ਅੱਜ ਕੱਲ ਹਾਲਾਤ ਕੁਝ ਕੈਨੇਡਾ ਦੇ ਵੱਖਰੇ ਨੇ। ਤੇ ਇਹਦੇ ਨਾਲ ਹੀ ਹੁਣ ਪੁਲਿਸ ਡਿਪਾਰਟਮੈਂਟ ਜਿਹੜੀ ਹੈ, ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ, ਉਹ ਜਿੰਨੇ ਵੀ ਲੋਕ ਨੇਗੇ ਉਹ ਜਿਹੜੇ ਟਿਊਜ਼ਡੇ ਨੂੰ ਸ਼ਾਮ ਅੱਠ ਵਜੇ ਦੇ ਨੇੜੇ ਚਾਰ ਸੌ ਇੱਕ ਦੇ ਉੱਪਰੋਂ ਨਿਕਲ ਰਹੇ ਹੋਣ, ਤਾਂ ਉਹ ਪਲੀਜ਼ ਆਪਣੇ ਡੈਸ਼ ਕੈਮ ਦੇ ਉੱਪਰ ਜੇ ਤੁਹਾਡੇ ਕੋਲੇ ਕੋਈ ਵੀਡੀਓ ਹੈ ਕਿ ਉਹ ਦੋ ਜਾਂ ਤਿੰਨ ਵਿਅਕਤੀ ਕੌਣ ਸੀ, ਕਿਸ ਤਰ੍ਹਾਂ ਦੇ ਲੱਗਦੇ ਸੀ, ਕਾਰ ਜਿਹੜੀ ਹੈ ਜੇ ਉਹਦੇ ਉੱਪਰ ਨੰਬਰ ਪਲੇਟ ਹੈਗੀ ਹੈ ਜਾਂ ਹੋਰ ਕੋਈ ਆਇਡੈਂਟੀਟੀ ਆਪਾਂ ਨੂੰ ਕੋਈ ਮਿਲ ਸਕਦੀ ਹੈ, ਤਾਂ ਪੁਲਿਸ ਡਿਪਾਰਟਮੈਂਟ ਦੀ ਉਹਨਾਂ ਚੋਰਾਂ ਨੂੰ, ਉਹਨਾਂ ਰੋਬਰਸ ਨੂੰ ਫੜਨ ਦੇ ਵਿੱਚ ਮਦਦ ਹੋ ਜਾਏਗੀ।